ਕਹਿ ਰਹੇ ਸਾਂ ਵੀ ਇਹ ਲੀਕ ਨਹੀਂ ਸੀ ਹੋਣੀ ਚਾਹੀਦੀ, ਇਹ ਤਾਂ ਵਿਧਾਨ ਸਭਾ ਚ ਆਉਣੀ ਚਾਹੀਦੀ ਸੀ, ਉਹ ਤੇ ਬਹਿਸ ਹੋਣੀ ਚਾਹੀਦੀ ਸੀ। ਚੁੱਪ ਦੇ ਤਾਂ ਖਮਿਆਜ਼ਾ ਅਸੀਂ ਭੁਗਤਣ ਡਏ। ਅਸੀਂ ਜਾ ਕੇ ਵੀ ਕਿਹਾ ਕਿ ਅਸੀਂ ਚੁੱਪ ਰਹੇ ਹਾਂ, ਇਸ ਕਰਕੇ ਮਾਫ ਕਰੋ ਸਾਨੂੰ। ਸਾਨੂੰ ਸਮਝ ਉਦੋਂ ਦੀ ਹੈ ਜੀ, ਹੁਣ ਜਦੋਂ ਬਹੁਤ ਹੁਣ ਪਬਲਿਕ ਦੀ ਆਵਾਜ਼ ਨਹੀਂ ਆਈ, ਗਲਤੀ ਹੋ ਗਈ।
ਉਸ ਵੇਲੇ ਕਿਉਂ ਨਹੀਂ ਸ੍ਰੀ ਅਕਾਲ ਤਖਤ ਸਾਹਿਬ
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਨੂੰ? ਵੱਢ ਦਿਓ। ਪ੍ਰੈਸ ਬਾਗੀ ਕਹਿੰਦੇ ਆ, ਉਹ ਤੇ ਨਹੀਂ ਬਾਗੀ ਧੜਾ ਕਹਿੰਦੇ। ਪ੍ਰੈਸ ਬਾਗੀ ਕਹਿੰਦੇ ਆ ਕਿਉਂਕਿ ਬਾਗੀ ਉਹ ਨੇ, ਆਪ ਪਾਰਟੀ ਦੀ ਟਿਕਟ ਦਿੱਤੀ ਹੈ, ਆਪੇ ਉਸ ਚੋਣ ਨਿਸ਼ਾਨ ਤੇ ਸਾਡਾ ਕੈਂਡੀਡੇਟ ਲੜਾਇਆ, ਤੇ ਬਾਗੀ ਉਹ ਹੁੰਦੇ ਆ ਜਿਹੜੇ ਪਿੱਛੇ ਹਟ ਜਾਣ। ਮੈਂ ਤੇ ਇਹ ਕਿਹਾ ਕਿ ਬੜਾ ਦੁੱਖ ਦੀ ਗੱਲ ਹੈ ਕਿ ਉਹ ਰਿਪੋਰਟ ਵਿੱਚ ਜਿਹੜੀਆਂ ਅੱਜ ਗੱਲਾਂ ਕਹੀਆਂ ਜਾ ਰਹੀਆਂ, ਉਹਨਾਂ ਕਰਕੇ ਅਸੀਂ ਅੱਜ ਤੱਕ ਮਾਰ ਖਾ ਰਹੇ ਹਾਂ।
ਪ੍ਰਚਾਰ ਆਖਿਰਕਾਰ ਖਤਮ ਹੋ ਚੁੱਕਿਆ, ਹੁਣ ਉਡੀਕ ਹੋਵੇਗੀ ਵੋਟਾਂ ਦੀ ਔਰ ਚੋਣਾਂ ਦੀ। ਸਾਡੇ ਨਾਲ ਬੀਬੀ ਜਗੀਰ ਕੌਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੀਬੀ ਜੀ, ਕਿਵੇਂ ਦਾ ਪ੍ਰਚਾਰ ਰਿਹਾ?
ਦੇਖੋ, ਸਾਡੇ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਸ਼ਾਨਾ ਮੱਤਾ ਇਤਿਹਾਸ ਹੈ, ਉਹਦੇ ਸੰਬੰਧ ਵਿੱਚ ਅਸੀਂ ਹਰ ਇੱਕ ਦੇ ਕੋਲ ਆਵਾਜ਼ ਉਠਾਈ ਹੈ। ਦੂਜੀ ਗੱਲ ਹੈ ਕਿ 104 ਸਾਲ ਦਾ ਇਤਿਹਾਸ ਜਿਹੜਾ ਹੈ, ਇਹ ਬਹੁਤ ਕੁਰਬਾਨੀਆਂ ਵੀ ਮੰਗਦਾ ਹੈ ਤੇ ਇਹ ਆਪਣੀ ਹੋਂਦ ਵੀ ਮੰਗਦਾ ਹੈ। ਅਣਗਹਿਲੀਆਂ ਪਿਛਲੇ ਸਮੇਂ 'ਚ ਜਿਹੜੀਆਂ ਹੋਈਆਂ, ਉਹਦੇ ਵਿੱਚ ਸਾਨੂੰ ਇਹ ਪਰੇਸ਼ਾਨੀ ਵੀ ਹੈ ਕਿ ਪਿਛਲੀ ਵਾਰ ਲੋਕ ਸਭਾ 'ਚ ਸਿਰਫ 2600 ਵੋਟ ਪਈ ਸੀ। ਹੁਣ ਲੋਕੀ ਅਹਿਸਾਸ ਕਰਦੇ ਹੈ ਕਿ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਕਰੀਏ, ਤੇ ਮੈਨੂੰ ਪੂਰਨ ਆਸ ਹੈ ਕਿ ਪਬਲਿਕ ਜਿਹੜੀ ਹੈ ਜਲੰਧਰ ਪੱਛਮੀ ਦੀ, ਉਹ ਸਹਿਯੋਗ ਦੇਣਗੇ ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਨੂੰ ਬੁਲੰਦ ਕਰਨਗੇ।
ਪਰ ਐਂ ਲੱਗਦਾ ਬੀਬੀ ਜੀ ਕਿ ਹੁਣ ਸਿਰਫ ਕੋਈ 4-5 ਲੀਡਰਾਂ ਨੂੰ ਸ਼ਾਇਦ ਅਕਾਲੀ ਦਲ ਦਾ ਇਤਿਹਾਸ ਚੇਤਾ ਰਹਿ ਗਿਆ, ਬਾਕੀ ਜਿਹੜੇ ਚੰਡੀਗੜ੍ਹ ਬੈਠੇ ਉਹ ਤਾਂ ਮੈਨੂੰ ਲੱਗਦਾ ਭੁੱਲੇ ਹੀ ਬੈਠੇ ਆ।
ਉਹ ਚਾਰ ਪੰਜ ਹੀ ਰਹਿ ਗਏ ਜਿਹਨਾਂ ਨੂੰ ਭੁੱਲਿਆ, ਬਾਕੀ ਦੇ ਸਾਰੇ ਠੀਕ ਹੀ ਨੇ। ਹਰ ਵਰਕਰ ਦੇ ਮਨ 'ਚ ਦਰਦ ਹੈ, ਹਰ ਲੀਡਰ ਦੇ ਮਨ 'ਚ ਦਰਦ ਹੈ। ਉਹ ਵੱਖਰੀ ਗੱਲ ਹੈ ਕਿ ਉਹ ਜਾਣਬੁੱਝ ਕੇ ਕਰਦਾ ਹੋਏਗਾ, ਦਰਦ ਉਹਨਾਂ ਨੂੰ ਵੀ ਹੈਗਾ, ਮਹਿਸੂਸ ਉਹ ਵੀ ਕਰਦੇ ਹੈ, ਕਿਉਂਕਿ ਡਾਕਟਰ ਚੀਮਾ ਸਾਹਿਬ ਲਾਸਟ ਤੱਕ ਸਾਡੇ ਨਾਲ ਗੱਲਾਂ ਕਰਦੇ ਰਹੇ। ਉਹ ਵੀ ਕਹਿ ਰਹੇ ਸੀਗੇ ਕਿ ਬਹੁਤ ਬੁਰਾ ਹਾਲ ਹੈ, ਐਤਕੀ ਬੀਜੇਪੀ ਨਾਲ ਕਰ ਲੈਣੀ ਚਾਹੀਦੀ ਸੀ, ਨਹੀਂ ਤੇ ਅਸੀਂ ਜਿੱਤ ਜਾਂਦੇ, ਅਸੀਂ ਆਹ ਹੁੰਦਾ, ਇਕੱਲਿਆਂ ਕੋਈ ਜਿੱਤ ਨਹੀਂ ਹੋਣਾ।
ਉਹਨਾਂ ਨੇ ਤਾਂ ਪ੍ਰੈਸ ਕਾਨਫਰੰਸ ਕਰਕੇ ਬਿਆਨ ਦਿੱਤਾ ਕਿ ਅਸੀਂ ਤਾਂ ਸੰਤੁਸ਼ਟ ਹਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨਾਲ।
ਚਲੋ ਜੀ, ਚੰਗੀ ਗੱਲ ਹੈ। ਸੰਤੁਸ਼ਟ ਇਸ ਕਰਕੇ ਹੈ ਕਿ ਜਿਹੜੇ ਹੁਣ ਨਾਮ ਆ ਰਹੇ ਹੈ, ਹਰ ਕੋਈ ਕਹੀ ਜਾਂਦਾ ਕਿ ਜੇ ਬੇਅਦਬੀ ਹੋਈ ਸੀ ਤੇ ਉਸ ਵੇਲੇ ਹਾਜ਼ਰ ਸੀਗੇ, ਇਸ ਕਰਕੇ ਸੰਤੁਸ਼ਟ ਹੀ ਹੋਣਾ। ਸਾਨੂੰ ਤਾਂ ਦੁੱਖ ਹੈ ਨਾ ਕਿ ਉਹਨਾਂ ਗੱਲਾਂ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹਾਂ।
ਅੱਛਾ ਬੀਬੀ ਜੀ, ਮੈਂ ਆ ਵੀ ਪੁੱਛਣਾ ਚਾਹੁੰਦਾ ਕਿਉਂਕਿ ਹੁਣ ਚੋਣ ਅਖਾੜਾ ਭਖਿਆ ਹੋਇਆ ਸੀਗਾ, ਪ੍ਰਚਾਰ ਹੁੰਦਾ ਪਿਆ ਸੀ ਜੋਰਾਂ ਸ਼ੋਰਾਂ ਦੇ ਉੱਤੇ, ਤੁਸੀਂ ਜ਼ਰੂਰ ਡੋਰ ਟੂ ਡੋਰ ਗਏ ਹੋ, ਤੁਹਾਡੀਆਂ ਤਸਵੀਰਾਂ ਵੀ ਸਾਂਝੀਆਂ ਹੋਈਆਂ ਨੇ, ਵੀਡੀਓਜ਼ ਵੀ ਦੇਖੀਆਂ ਸੋਸ਼ਲ ਮੀਡੀਆ ਤੇ, ਪਰ ਗੱਲ ਇੱਥੇ ਖੜਦੀ ਹੈ ਕਿ ਜਿਹੜਾ ਅਸਲ ਸ਼੍ਰੋਮਣੀ ਅਕਾਲੀ ਦੇ ਪ੍ਰਧਾਨ ਹੈਗੇ ਨੇ, ਪ੍ਰਧਾਨ ਸਾਹਿਬ ਨਹੀਂ ਆਏ ਜਾਂ ਹੋਰ ਕੋਈ ਲੀਡਰਸ਼ਿਪ ਨਹੀਂ ਇੱਥੇ ਮੌਜੂਦ ਹੋਈ। ਤੁਸੀਂ ਬਸ ਜਿਹੜੇ 4-5 ਲੀਡਰ ਜਿਹਨੂੰ ਬਾਗੀ ਧੜਾ ਕਿਹਾ ਜਾ ਰਿਹਾ ਐਕਚੁਅਲੀ, ਉਹ ਜਿਹੜੇ ਨੇ ਉਹ ਤੁਰੇ ਫਿਰਦੇ ਨੇ, ਬਾਕੀ ਕਹਿੰਦੇ ਆ ਨਹੀਂ ਰਹੇ।
ਤੁਸੀਂ ਬਾਗੀ ਨਾ ਕਹੋ, ਪ੍ਰੈਸ ਬਾਗੀ ਕਹਿੰਦੇ ਆ, ਉਹ ਤੇ ਨਹੀਂ ਬਾਗੀ ਧੜਾ ਕਹਿੰਦੇ। ਪ੍ਰੈਸ ਬਾਗੀ ਕਹਿੰਦੇ ਆ ਕਿਉਂਕਿ ਬਾਗੀ ਉਹ ਨੇ ਜਿਹੜਾ ਆਪਣੇ ਨਿਸ਼ਾਨ ਤੋਂ ਪਾਸੇ ਹਟ ਜੇ, ਜਿਹੜੇ ਆਪਣੇ ਕੈਂਡੀਡੇਟ ਤੋਂ ਪਾਸੇ ਹਟ ਜੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਆਪ ਐਲਾਨ ਕੀਤਾ, ਆਪ ਪਾਰਟੀ ਦੀ ਟਿਕਟ ਦਿੱਤੀ ਹੈ, ਆਪੇ ਉਸ ਚੋਣ ਨਿਸ਼ਾਨ ਤੇ ਸਾਡਾ ਕੈਂਡੀਡੇਟ ਲੜਾਇਆ। ਤੇ ਬਾਗੀ ਉਹ ਹੁੰਦੇ ਆ ਜਿਹੜੇ ਪਿੱਛੇ ਹਟ ਜਾਣ। ਅਸੀਂ ਤੇ ਸਿੰਸੀਅਰ ਹੀ ਲੱਗੇ ਹੋਏ ਹਾਂ ਪਾਰਟੀ ਦੀ ਟਿਕਟ ਜਿਤਾਉਣ ਵਾਸਤੇ, ਪਾਰਟੀ ਦੇ ਵਾਸਤੇ ਮਿਹਨਤ ਕਰਨ ਵਾਸਤੇ। ਸੋ ਬਾਗੀ ਉਹ ਹੁੰਦੇ ਆ ਜਿਹੜੇ ਪਾਰਟੀ ਦੇ ਉਮੀਦਵਾਰ ਨੂੰ ਧੱਕਾ ਦੇਣ।
ਤੁਸੀਂ ਅੱਜ ਵੀ ਜ਼ਿਕਰ ਕੀਤਾ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਜਿਹੜੀ ਰਿਪੋਰਟ ਸੀਗੀ ਉਹ ਬੜੀ ਸੁਚੱਜੀ ਸੀ, ਸਹੀ ਸੀਗੀ, ਉਹ 'ਚ ਬੜਾ ਕੁਝ ਖੁਲਾਸਾ ਹੋਇਆ। ਪਰ ਉਸੇ ਰਿਪੋਰਟ ਨੂੰ ਲੈ ਕੇ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਹੋ ਜਾਣ, ਭਾਵੇਂ ਢੀਂਡਸਾ ਸਾਹਿਬ ਹੋ ਜਾਣ, ਇਹਨਾਂ ਨੇ ਤਾਂ ਉਸ ਵੇਲੇ ਸੁਖਬੀਰ ਸਿੰਘ ਬਾਦਲ ਨਾਲ ਰਲ ਕੇ ਤੇ ਉਸ ਰਿਪੋਰਟ ਨੂੰ 6-6 ਰੁਪਏ ਦੇ ਵਿੱਚ ਵੇਚਿਆ ਸੀਗਾ।
ਮੈਂ ਨਹੀਂ ਕਹਿੰਦੀ ਉਹ ਸੁਚੱਜੀ ਸੀ ਕਿ ਕੁਚੱਜੀ ਸੀ। ਮੈਂ ਤੇ ਇਹ ਕਿਹਾ ਕਿ ਬੜਾ ਦੁੱਖ ਦੀ ਗੱਲ ਹੈ ਕਿ ਉਹ ਰਿਪੋਰਟ ਵਿੱਚ ਜਿਹੜੀਆਂ ਅੱਜ ਗੱਲਾਂ ਕਹੀਆਂ ਜਾ ਰਹੀਆਂ, ਉਹਨਾਂ ਕਰਕੇ ਅਸੀਂ ਅੱਜ ਤੱਕ ਮਾਰ ਖਾ ਰਹੇ ਹਾਂ। ਇਹ ਅੱਜ ਥੋੜ੍ਹਾ ਆਈ ਹੈ, ਇਹ ਤਾਂ ਉਦੋਂ ਵੀ ਵਿਧਾਨ ਸਭਾ 'ਚ ਇਹਨਾਂ ਨੇ ਪੇਸ਼ ਕਰਨੀ ਸੀ ਤੇ ਉਹ ਪਹਿਲਾਂ ਲੀਕ ਹੋ ਗਈ। ਪਹਿਲਾਂ ਲੀਕ ਹੋਣ ਕਰਕੇ ਇਹਨਾਂ ਨੇ ਵਿਧਾਨ ਸਭਾ 'ਚ ਰੌਲਾ ਪਾਇਆ ਸੀ ਵੀ ਸਾਡੇ ਕੋਲ ਤਾਂ ਕਾਪੀਆਂ ਆ ਵੀ ਗਈਆਂ, ਇਹ ਤੇ ਬਾਹਰ 2-2 ਰੁਪਏ 'ਚ ਵਿਕਦੀਆਂ ਪਈਆਂ, 5-5 ਰੁਪਏ 'ਚ ਵਿਕਦੀਆਂ ਪਈਆਂ।
ਪਰ ਜਦੋਂ ਇਹ ਪਤਾ
ਉਸ ਵੇਲੇ ਵੀ ਰੌਲਾ ਇਹ ਪਿਆ ਸੀਗਾ। ਪਰ ਗੱਲ ਅਸੀਂ ਤਾਂ ਇਹ ਗੱਲ ਕਹਿੰਦੇ ਆ ਕਿ ਇਹ ਸਾਰੀਆਂ ਗੱਲਾਂ ਸੱਚੀਆਂ ਨੇ ਕਿ ਝੂਠੀਆਂ ਨੇ, ਇਹ ਤਾਂ ਹੁਣ ਜਿਨ੍ਹਾਂ ਨੇ ਬੋਲੀਆਂ, ਸਰਦਾਰ ਗੁਰਮੁਖ ਸਿੰਘ ਸਾਹਿਬ ਵੀ ਬੋਲ ਰਹੇ ਆ, ਦੂਜੇ ਵੀ ਬੋਲ ਰਹੇ, ਇਹ ਤਾਂ ਹੁਣ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਗਈ ਇਹ ਗੱਲ, ਉਹ ਆਪੇ ਸਾਰੇ ਕੋਲ ਦਰਿਆਫਤ ਕਰ ਲੈਣਗੇ।
ਪਰ ਤੁਸੀਂ ਹੁਣ ਕਹਿੰਦੇ ਹੋ ਕਿ ਉਹਦੇ 'ਚ ਬੜੇ ਸਨਸਨੀਖੇਜ਼ ਖੁਲਾਸੇ ਨੇ, ਕਿ ਜਦੋਂ ਇਹ ਲੀਕ ਹੋਈ ਸੀ ਉਦੋਂ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਇਹ 'ਚ ਖੁਲਾਸੇ ਹੋ ਰਹੇ ਆ?
ਉਹ ਅਸੀਂ ਤਾਂ ਕਹਿ ਰਹੇ ਸਾਂ ਵੀ ਇਹ ਲੀਕ ਨਹੀਂ ਸੀ ਹੋਣੀ ਚਾਹੀਦੀ, ਇਹ ਤਾਂ ਵਿਧਾਨ ਸਭਾ 'ਚ ਆਉਣੀ ਚਾਹੀਦੀ ਸੀ, ਉਹ 'ਤੇ ਬਹਿਸ ਹੋਣੀ ਚਾਹੀਦੀ ਸੀਗੀ, ਉਹਨਾਂ ਨੇ ਰੱਖਣੀ ਵਿਧਾਨ ਸਭਾ 'ਚ ਸੀ। ਅਸੀਂ ਤਾਂ ਇਹ ਕਿਹਾ ਕਿ ਇਹ ਤੇ ਦੁਕਾਨਾਂ 'ਤੇ ਮਿਲਦੀ ਹੈ।
ਨਹੀਂ, ਆਖਿਰਕਾਰ ਲੀਕ ਹੋ ਗਈ।
ਅਸੀਂ ਉਹਨਾਂ ਦੀ ਐਡਮਿਨਿਸਟ੍ਰੇਸ਼ਨ 'ਤੇ ਚੱਕ ਰਹੇ ਸੀ ਚੀਜ਼ਾਂ ਵੀ ਜੇ ਸਹੀ ਸੀ ਰਿਪੋਰਟ ਤਾਂ ਇਹਨੂੰ ਵਿਧਾਨ ਸਭਾ 'ਚ ਲਿਆਉਣੀ ਚਾਹੀਦੀ ਸੀ, ਇਹ ਦੁਕਾਨਾਂ 'ਤੇ ਨਹੀਂ ਸੀ ਆਉਣੀ ਚਾਹੀਦੀ।
ਮੈਂ ਮੰਨ ਗਿਆ ਬਿਲਕੁਲ, ਉਹ ਤੁਹਾਡੀ ਗੱਲ ਸਹੀ ਸੀ,
ਮੈਨੂੰ ਇਹ ਨਹੀਂ ਪਤਾ ਕਿ ਉਹ ਸੱਚ ਹੈ ਕਿ ਝੂਠ ਹੈ, ਲੇਕਿਨ ਜੋ ਉਹਨਾਂ ਨੇ ਵਿੱਚ ਦਰਜ ਕੀਤਾ ਉਹਨੂੰ ਵੈਰੀਫਾਈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਰਨਾ ਚਾਹੀਦਾ।
ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਮੇਰਾ ਸਵਾਲ ਦੁਬਾਰਾ ਉਹੀ ਹੈ ਕਿ ਤੁਸੀਂ ਵੀ ਉਸ ਵੇਲੇ ਉਹ ਰਿਪੋਰਟ ਦੇਖੀ ਹੋਊਗੀ, ਸੀਨੀਅਰ ਲੀਡਰਾਂ ਨੇ ਵੀ ਦੇਖੀ ਹੋਏਗੀ, ਪਰ ਕੀ ਉਸ ਵੇਲੇ ਅੰਦਾਜ਼ਾ ਨਹੀਂ ਲੱਗਿਆ ਕਿ ਇਹ ਰਿਪੋਰਟ ਸਹੀ ਹੋ ਸਕਦੀ ਹੈ ਜਾਂ ਇਹਦੇ 'ਚ ਜਾਂਚ ਦੀ ਲੋੜ ਹੈ? ਉਸ ਵੇਲੇ ਸਾਰੇ ਚੁੱਪ ਰਹੇ
ਚੁੱਪ ਕਰਦੇ ਰਹੇ, ਚੁੱਪ ਦੇ ਤਾਂ ਖਮਿਆਜ਼ਾ ਅਸੀਂ ਭੁਗਤਣ ਰਹੇ ਹਾਂ। ਅਸੀਂ ਤਾਂ ਜਾ ਕੇ ਵੀ ਕਿਹਾ ਕਿ ਅਸੀਂ ਚੁੱਪ ਰਹੇ ਹਾਂ, ਇਸ ਕਰਕੇ ਮਾਫ ਕਰੋ ਸਾਨੂੰ। ਚੁੱਪ ਕਰਕੇ ਤੇ ਪੇਸ਼ ਹੋਏ, ਅਸੀਂ ਤਾਂ ਕੋਈ ਗਲਤੀ ਕੀਤੀ ਨਹੀਂ। ਉੱਦਾਂ ਗਲਤੀ ਇਹੋ ਹੀ ਹੈ ਕਿ ਉਸ ਵੇਲੇ ਅਸੀਂ ਸਪੋਰਟ ਕਰਦੇ ਰਹੇ ਹਾਂ, ਚੁੱਪ ਰਹੇ ਹਾਂ।
ਔਰ ਆਖਿਰਕਾਰ ਹੁਣ ਤੁਹਾਨੂੰ ਸਮਝ ਆਇਆ ਕਿ ਹੁਣ ਸਾਹਮਣੇ ਆਉਣਾ।
ਇਹ ਸਾਨੂੰ ਸਮਝ ਉਦੋਂ ਦੀ ਹੈ ਜੀ, ਹੁਣ ਜਦੋਂ ਬਹੁਤ ਹੁਣ ਪਬਲਿਕ ਦੀ ਆਵਾਜ਼ ਨਹੀਂ ਆਈ, ਗਲਤੀ ਹੋ ਗਈ।
ਪਰ ਫਿਰ ਉਸ ਵੇਲੇ ਕਿਉਂ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਗਏ?
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਨੂੰ? ਵੱਢ ਦਿਓ, ਵੱਢੇ ਤੇ ਪਈ ਕੌਮ ਤੇ ਸਾਰੀ ਸਾਡੇ ਤੋਂ ਨਿਰਾਸ਼ ਹੋਈ ਪਈ ਹੈ, ਨਾਰਾਜ਼ ਹੋਈ ਪਈ। ਸਾਡੇ ਕੋਲ ਇੱਕੋ ਧੁਰਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਜਾ ਕੇ ਅਸੀਂ ਮਾਫੀ ਮੰਗਾਂਗੇ।
ਬੜੀ ਬੜੀ ਮਿਹਰਬਾਨੀ। ਬੀਬੀ ਜਗੀਰ ਕੌਰ ਸਾਡੇ ਨਾਲ ਮੌਜੂਦ ਸੀ। ਕੀ ਕੁਝ ਹੁੰਦਾ ਵੋਟਾਂ ਤੋਂ ਬਾਅਦ ਪਤਾ ਲੱਗੇਗਾ।
Subscribe to One India channel and never miss an update.